ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਰੋਜ਼ਾਨਾ ਹੀ ਦੀਵਾਨ ਸਜਾਇਆ ਕਰਦੇ ਸਨ ਅਤੇ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰਿਆ ਕਰਦੇ ਸਨ। ਗੁਰੂ ਸਾਹਿਬ ਨੇ ਕੇਸਾਂ ਨੂੰ ਆਪਣੀ ਮੋਹਰ ਦੱਸਿਆ ਹੈ ਅਤੇ ਹਰੇਕ ਸਿੱਖ ਲਈ ਕੇਸਾਧਾਰੀ ਹੋਣਾ ਬਹੁਤ ਜ਼ਰੂਰੀ ਹੈ, ਤਾਂ ਹੀ ਅਸੀਂ ਗੁਰੂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ। ਗੁਰੂ ਸਾਹਿਬ ਦੇ ਦਰਬਾਰ ਵਿੱਚ ਉਹਨਾਂ ਦਾ ਇੱਕ ਸਾਬਤ ਸੂਰਤ ਸਿੰਘ ਰੋਜ਼ਾਨਾ ਆਇਆ ਕਰਦਾ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅਕਸਰ ਹੀ ਉਸ ਦੀ ਤਾਰੀਫ਼ ਕਰਿਆ ਕਰਦੇ ਸਨ ਤੇ ਆਖਦੇ ਸਨ ਕਿ ਤੇਰਾ ਦਾੜ੍ਹਾ ਬਹੁਤ ਸੋਹਣਾ ਹੈ ਤੇ ਤੇਰੇ ਮੁਖ ਤੇ ਬਹੁਤ ਨੂਰ ਹੈ। ਗੁਰੂ ਸਾਹਿਬ ਰੋਜ਼ਾਨਾ ਹੀ ਉਸ ਸਿੰਘ ਨੂੰ ਮਿਹਰ ਦੀ ਨਜ਼ਰ ਨਾਲ ਤੱਕਦੇ ਸਨ। ਇੱਕ ਦਿਨ ਉਸ ਸਿੰਘ ਨੇ ਸ਼ੀਸ਼ੇ ਵਿੱਚ ਦੇਖਿਆ ਕਿ ਉਸਦੇ ਦਾੜ੍ਹੇ ਵਿੱਚ ਇੱਕ ਚਿੱਟਾ ਵਾਲ ਸੀ, ਜੋ ਕਿ ਆਉਣਾ ਸੁਭਾਵਿਕ ਹੀ ਸੀ। ਉਸਨੇ ਸੋਚਿਆ ਕਿ ਸ਼ਾਇਦ ਇਸ ਚਿੱਟੇ ਵਾਲ ਕਾਰਨ ਮੈਂ ਸੋਹਣਾ ਨਹੀਂ ਲੱਗਾਂਗਾ ਤੇ ਗੁਰੂ ਸਾਹਿਬ ਮੇਰੇ ਵੱਲ ਨਹੀਂ ਤੱਕਣਗੇ। ਇਹ ਸਭ ਸੋਚ ਕੇ ਉਸਨੇ ਉਹ ਚਿੱਟਾ ਵਾਲ ਪੁੱਟ ਦਿੱਤਾ ਤੇ ਅਗਲੇ ਦਿਨ ਜਦੋਂ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਬਾਰ ਵਿੱਚ ਗਿਆ ਤਾਂ ਗੁਰੂ ਸਾਹਿਬ ਨੇ ਉਸ ਨੂੰ ਦੇਖ ਕੇ ਮੁਖ ਫੇਰ ਲਿਆ ਤੇ ਉਸ ਵੱਲ ਤੱਕਿਆ ਹੀ ਨਹੀਂ। ਇਹ ਸਭ ਦੇਖ ਕੇ ਉਹ ਸਿੰਘ ਬਹੁਤ ਨਿਰਾਸ਼ ਹੋਇਆ ਤੇ ਦੀਵਾਨ ਦੀ ਸਮਾਪਤੀ ਤੇ ਗੁਰੂ ਸਾਹਿਬ ਜੀ ਤੋਂ ਪੁੱਛਿਆ ਕਿ ਗੁਰੂ ਜੀ, ਮੇਰੇ ਤੋਂ ਕੀ ਭੁੱਲ ਹੋਈ ਹੈ ਕਿ ਤੁਸੀਂ ਮੇਰੇ ਤੋਂ ਮੁਖ ਫੇਰ ਲਿਆ ਹੈ? ਤਾਂ ਗੁਰੂ ਸਾਹਿਬ ਨੇ ਕਿਹਾ ਕਿ ਤੈਨੂੰ ਇੱਕ ਹੀਰਾ ਦਿੱਤਾ ਸੀ, ਪਰ ਤੇਰੇ ਤੋਂ ਉਹ ਸਾਂਭਿਆ ਨਹੀਂ ਗਿਆ। ਤੂੰ ਕੇਸਾਂ ਦੀ ਰਹਿਤ ਭੰਗ ਕੀਤੀ ਹੈ, ਅਕਾਲ ਪੁਰਖ ਦੇ ਭਾਣੇ ਨੂੰ ਨਹੀਂ ਮੰਨਿਆ। ਕੇਸਾਂ ਦਾ ਆਉਣਾ ਤੇ ਇੱਕ ਸਮੇਂ ਪਸ਼ਚਾਤ ਸਫੇਦ ਹੋਣਾ ਅਕਾਲ ਪੁਰਖ ਦੀ ਰਜ਼ਾ ਹੈ ਤੇ ਅਸੀਂ ਉਸ ਦੀ ਰਜ਼ਾ ਵਿੱਚ ਹੀ ਰਹਿਣਾ ਹੈ। ਇਹ ਸੁਣ ਕੇ ਗੁਰੂ ਕਾ ਸਿੰਘ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਿਆ ਤੇ ਮੁਆਫੀ ਮੰਗੀ। ਸੰਗਤ ਜੀ, ਉਸ ਸਿੰਘ ਨੇ ਤਾਂ ਸਿਰਫ ਇੱਕ ਵਾਲ ਹੀ ਪੁੱਟਿਆ ਸੀ, ਪਰ ਅੱਜ ਅਸੀਂ ਸਭ ਕੁਝ ਭੁੱਲ ਭੁਲਾ ਕੇ ਕੇਸਾਂ ਦੀ ਸਰੇਆਮ ਬੇਅਦਬੀ ਕਰੀ ਜਾ ਰਹੇ ਹਾਂ। ਅਸੀਂ ਆਪਣੇ ਗੁਰੂ ਕੋਲ ਕੀ ਮੁਖ ਲੈ ਕੇ ਜਾਵਾਂਗੇ? ਇਸ ਗੱਲ ਤੇ ਸੋਚ ਵਿਚਾਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।